ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਭਾਈ ਟਾਈਮ ਹੋ ਗਿਆ ਸ਼ਾਮ ਦਾ, ਤੇ ਦਿਨੇ ਬਸ ਕੋਈ ਖਾਸ ਕੰਮ ਧੰਦਾ ਕਰਿਆ ਨਹੀਂ, ਵੀਡੀਓ ਬਣਾਉਣ ਦਾ ਬਸ ਐਂ ਹੋ ਗਿਆ ਵੀ ਕਾਹਦੀ ਬਣਾਈਏ ਕਾਹਦੀ ਬਣਾਈਏ, ਆਈਂ ਸਾਰਾ ਦਿਨ ਦਿੱਤਾ ਟਪਾ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੈਂ ਇੱਧਰ ਆ ਗਈ ਸੀ ਜੀ ਬਾਹਰ, ਕਿਉਂਕਿ ਮੰਮੀ ਤੜਕਾ ਲਾ ਰਹੇ ਸੀਗੇ ਤੇ ਮੈਂ ਸਬਜ਼ੀ ਪਾਣੀ ਚੀਰ ਕੇ ਦੇਤਾ, ਮਸਾਲਾ ਰੈਡੀ ਕਰਕੇ ਮੰਮੀ ਨੂੰ ਫੜਾਇਆ ਹੀ, ਤੇ ਆਪ ਮੈਂ ਆ ਗਈ ਇੱਧਰ। ਤੇ ਜਸ਼ਨਾ ਬੈਲੀ ਆਪਣੇ ਨਹਾਇਆ ਆ ਮੇਰਾ ਪੁੱਤ, ਕੱਲੀ ਟੋਪੀ ਲੈ ਕੇ ਆ ਗਿਆ, ਲੀੜੇ ਪਾਏ ਆ ਗਰਮੀ ਵਾਲੇ। ਲੈ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਨਹਾਇਆ ਇਹ, ਪਹਿਲਾਂ ਤਾਂ ਤੜਕੇ ਸੁਬਾਹ ਨਹਾ ਕੇ ਜਾਂਦਾ, ਅਸੀਂ ਆਖ ਦਿੰਦੇ ਹਾਂ ਵੀ ਇੱਕ ਟਾਈਮ ਚੱਲ ਸੁਬਾਹ ਨਹਾ ਜਾਂਦਾ ਵੀ ਤੂੰ ਕਿਹੜਾ ਲਿਬੜਦਾ, ਤੇ ਗਸ ਗਰਮੀ ਦਾ ਸੁਭਾਅ ਪਿਆ ਇਹਨੂੰ, ਤੇ ਤਾਂ ਕਰਕੇ ਫਿਰ ਇਹ ਨਹਾ ਕੇ ਨਹਾ ਕੇ ਨਹਾ ਕੇ ਜਾਂ ਨਹਾਉਂਦਾ, ਮਤਲਬ ਦੋ ਵਾਰੀ ਨਹਾਉਂਦਾ। ਤੇ ਹੁਣ ਮੇਰੇ ਕੋਲੇ ਆਇਆ ਇਹ ਫੋਨ ਲੈਣ ਵਾਸਤੇ,
ਹਣ ਕੰਬਲ ਚੜ।
ਹੁਣ ਕੰਬਲ ਦੇ ਵਿੱਚ ਵੜੂਗਾ। ਆਪਦਾ ਬਿਸਤਰਾ ਵਿਛਾਇਆ ਆ, ਗਦੈਲਾ ਵਿਛਾਇਆ ਬੈੱਡ ਤੇ, ਤੇ ਆਪਦੀ ਕੰਬਲ ਰੱਖਿਆ ਆ। ਤੇ ਬਸ ਮੰਮੀ ਹੁਣ ਤੇਰਾ ਫੋਨ ਦੇ ਦੇ ਆਦਾ। ਮੈਂ ਕਿਹਾ ਮੈਂ ਪੁੱਤ ਵੀਡੀਓ ਸ਼ੂਟ ਕਰ ਲੈਣ ਦੇ ਆਪਣੀ, ਮੈਂ ਕਿਹਾ ਵੀਡੀਓ ਨਹੀਂ ਬਣੀ ਜਮੀ ਅੱਜ। ਤੇ ਲਓ ਜੀ ਮੰਮੀ ਸਬਜ਼ੀ ਬਣਾਈ ਜਾਂਦੇ ਆ। ਤੇ ਠੰਡ ਹੋ ਗਈ ਭਈ ਅੱਜ ਤਾਂ ਸਾਡੇ ਵੀ ਬਹੁਤ ਹੀ ਜ਼ਿਆਦਾ ਹਵਾ ਚੱਲੀ ਜਾਂਦੀ ਆ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਤੇ ਜਸ਼ਨ ਦੇ ਡੈਡੀ ਗਏ ਆ, ਪਹਿਲਾਂ ਤਾਂ ਦਿੰਦੇ ਨੇ ਰੇਹ ਪਾ ਕੇ ਆਏ, ਤੇ ਹੁਣ ਨੱਕੇ ਬੰਨੇ ਕਰਨ ਗਏ ਆ, ਕਿਉਂਕਿ ਤੜਕੇ ਆਪਣੀ ਵਾਰੀ ਦਸ ਵਜੇ ਪਾਣੀ ਦੀ ਵਾਰੀ ਆ। ਤੇ ਹਵਾ ਦੇਖੋ ਜੇ ਤੁਹਾਨੂੰ ਦੀਂਦੀ ਹੋਵੇ, ਦੇਖੋ ਇੰਨੀ ਇੰਨੀ ਹਵਾ ਚੱਲੀ ਜਾਂਦੀ ਆ। ਤੇ ਅੱਗੇ ਮੇਰੀ ਭੈਣ ਰਮਨ ਮੈਨੂੰ ਆਖਣ ਲੱਗ ਜਾਂਦੀ ਆ, ਕਹਿੰਦੀ ਇੱਕ ਬੂ ਇੱਕ ਪੈਰ 'ਚ ਤਾਂ ਬੂਟ ਪਾ ਲਿਆ, ਕਹਿੰਦੀ ਇੱਕ ਪੈਰ 'ਚ ਤਾਂ ਪਾ ਲਿਆ ਕਰ, ਕਹਿੰਦੀ ਵਿਚਾਰੇ ਦੂਜੇ ਪੈਰ ਨੂੰ ਕਾਹਤੋਂ ਪਾਲੇ ਮਾਰਿਆ। ਤੇ ਹੁਣ ਤਾਂ ਜੀ ਬਸ ਦੋ ਚਾਰ ਦਿਨਾਂ 'ਚ ਸ਼ਾਇਦ ਤਿੱਕਰ ਫਰਕ ਪੈ ਜੇ ਵਧੀਆ, ਤੇ ਆਰਾਮ ਆ ਜੇ ਤਾਂ ਜੀ ਬੂਟ ਪਾਉਣ ਜੋਗਰੇ ਹੋ ਜਾਈਏ। ਹਜੇ ਮਾੜਾ ਮਾੜਾ ਪਾਣੀ ਜਿਹਾ ਰਿਸਦਾ। ਤੇ ਲਓ ਜੀ ਪਸ਼ੂ ਖਾ ਰਹੇ ਆ ਨੀਰਾ ਚਾਰਾ, ਤੇ ਆਪਾਂ ਤਾਂ ਪਸ਼ੂਆਂ ਥੱਲੇ ਸੁੱਕ ਵੀ ਪਾਉਣ ਲੱਗ ਗਏ। ਦੋ ਟੋਕਰੇ ਲਿਆ ਕੇ ਸਿੱਟ ਸਿੱਟੇ ਆ ਮੰਮੀ ਨੇ, ਤੇ ਕਿਉਂਕਿ ਜੀ ਅੰਦਰ ਹੁਣ ਤੁਹਾਨੂੰ ਪਤਾ ਨੀਰਾ ਹਰਾ ਚਾਰਾ ਖਾਂਦੀਆਂ, ਬਾਕੀ ਪਾਣੀ ਪੂਣੀ ਵੀ ਆਪਣੇ ਪਸ਼ੂ ਤਾਂ ਜੀ ਜਿਵੇਂ ਠੰਡ ਹੈ ਫੁੱਲ ਪੀਂਦੇ ਆ, ਹਜੇ ਤਿੱਕਰ ਤਾਂ ਵਧੀਆ ਪਾਣੀ ਪੀਂਦੇ ਆ, ਤੇ ਤਾਂ ਕਰਕੇ ਫਿਰ ਅੰਦਰ ਗਿੱਲਾ ਕਰ ਲੈਂਦੇ ਆ। ਤੇ ਸੁੱਕ ਸਿੱਟਤੀ।
ਤੇ ਲਓ ਜੀ, ਅੱਜ ਇੱਕ ਮੰਮੀ ਨੇ ਅੱਜ ਆਹ ਕੰਬਲ ਧੋਤਾ। ਖਾਲ ਤੇ ਪਾਣੀ ਚੱਲਦਾ ਸੀ ਆਪਣੇ ਕੋਲੇ, ਇੰਨਾ ਪਾਣੀ ਸੀ, ਫੁੱਲ ਪਾਣੀ ਸੀ, ਤੇ ਇਹ ਨਾ ਧੋਣ ਵਾਲਾ ਹੋਇਆ ਪਿਆ ਸੀਗਾ। ਡੈਡੀ ਨੇ ਹੋਰ ਜਿਹੜਾ ਹੋਰ ਜ਼ਿਆਦਾ ਗਰਮ ਸੀ ਉਹ ਲੈ ਲਿਆ, ਇਹ ਡੈਡੀ ਨੇ ਲਾਤਾ ਫਿਰ ਹੌਲਾ ਜਿਹਾ। ਤੇ ਲਓ ਜੀ, ਮੰਮੀ ਬਣਾ ਰਹੇ ਆ ਸਬਜ਼ੀ। ਲਓ ਜੀ, ਮੰਮੀ ਨੂੰ ਮਿਲੋ।
ਆਜੋ ਸਬਜ਼ੀ ਬਣਾ ਕੇ।
ਮੰਮੀ ਕਹਿੰਦੇ ਅੱਜ ਸਬਜ਼ੀ ਬਣਾਈਏ।
ਹੋਰ ਟਾਈਮ ਨਹੀਂ ਬਣਾ ਲਈਏ।
ਤੇ ਟਾਈਮ ਹਜੇ ਸਾਢੇ ਚਾਰ ਹੋ ਗਏ ਜੀ, ਤੇ ਬਸ ਆਪਾਂ ਪੰਜ ਵਜੇ ਨਾਲ ਧਾਰਾਂ ਕੱਢ ਲਿਆਵਾਂਗੇ ਤੇ
ਅਸੀਂ ਤਾਂ ਸੱਤ ਵਜੇ ਨੇ ਵੜ ਜਾਂਦੇ।
ਹੋਰ ਸੱਤ ਵਜੇ ਨਾਲ ਕੰਮ ਨਿਬੜ ਜਾਂਦਾ ਸਾਰਾ ਜੀ। ਠੰਡ ਹੈ ਜੀ, ਫਿਰ ਜ਼ਰੂਰੀ ਆ, ਅਸੀਂ ਟਾਈਮ ਦੇ ਹਿਸਾਬ ਨਾਲ ਨਹੀਂ ਕੰਮ ਕਰਦੇ, ਅਸੀਂ ਕੰਮ ਕਰਦੇ ਹਾਂ ਦਿਨ ਦੇ ਹਿਸਾਬ ਨਾਲ। ਜਦੋਂ ਵੀ ਦਿਨ ਬਸ ਛਿਪਣ ਵਾਲਾ ਤੇ ਹੁਣ ਆਪਣਾ ਵੀ ਆਹ ਕੰਮ ਦਾ ਟਾਈਮ ਹੈ, ਹੁਣ ਕਰ ਲਈਏ।
ਅੱਜ ਹਵਾ ਚੱਲਦੀ, ਅੱਜ ਬੱਦਲਵਾਈ ਹੋ ਗਈ।
ਹਾਂ, ਹਵਾ ਚੱਲਦੀ, ਹਵਾ ਦੇ ਨਾਲ ਬੱਦਲਵਾਈ ਦੇਖੋ ਜੀ ਉੱਧਰ ਤਾਂ।
ਕਰਦਾ ਹੀ ਹੁੰਦਾ ਕਣਮਾ।
ਹੂੰ, ਕਣੀਆਂ ਕਰੂਗਾ ਫੇਰ ਹੀ ਉਹ ਹੱਥ ਠੁਰ ਠੁਰ ਵਾਲੀ ਠੰਡ ਆਊਗੀ, ਹੱਥ ਪੈਰ ਠਰਿਆ ਕਰਨਗੇ ਫਿਰ। ਹਜੇ ਤਿੱਕਰ ਤਾਂ ਨਹੀਂ ਇਹ, ਪਰ ਤੜਕੇ ਤੜਕੇ ਜੇ ਤਾਂ ਹੁੰਦੀ ਹੈ ਘੰਟਾ ਦੋ ਘੰਟੇ ਠੰਡ।
ਮੇਰੇ ਧੁੱਪ ਲਾਉਂਦਾ ਨਾ ਵਰਗਾ।
ਹੂੰ, ਦਿਨੇ ਤਾਂ ਨਹੀਂ, ਦਿਨੇ ਤਾਂ ਨਾ।
ਹਜੇ ਤਾਂ ਬਹੁਤ ਸੋਹਣੀ ਧੁੱਪ ਲਾਉਂਦਾ, ਲੀੜਾ ਲੱਤਾ ਸਭ ਸੁੱਕ ਜਾਂਦਾ।
ਹਾਂ,
ਸੋਚਦਾ ਦੇਖੋ ਕਿ ਇਹ ਲਾਊਗਾ।
ਜਦੋਂ ਧੁੰਦਾਂ ਪੈਣ ਲੱਗ ਗਈਆਂ ਉਦੋਂ ਔਖਾ ਹੋ ਜਾਊਗਾ।
ਉਹ ਤਾਂ ਕਰੂਗਾ ਹੀ।
ਹੂੰ,
ਹੁੰਦਾ ਵਾਲਾ ਠੰਡ ਹੋ ਗਈ ਤਾਂ ਫਸਲਾਂ ਚੱਲਣਗੀਆਂ।
ਹਾਂ, ਠੰਡ ਨਾਲ ਹੀ ਕਣਕਾਂ ਚੱਲਣਗੀਆਂ।
ਤੇ ਫਿਰ ਮੈਂ ਤਾਂ ਕਿਹੜੇ ਝਾੜ ਜਾਂਦੇ ਨੇ।
ਹੂੰ, ਲਓ ਜੀ, ਕੁੱਕਰ ਮਾਰੂਗਾ ਸੀਟੀ। ਤੇ ਜਸ਼ਨੇ ਆਪਣੇ ਨੂੰ ਪੂਰੀ ਅੱਚ ਵੀ ਹੋਈ ਪਈ ਆ ਵੀ ਮੰਮੀ ਫੋਨ ਦੇ ਦੇ ਤਾਂ ਮੈਂ ਬਹਿ ਜਾ। ਓਏ, ਅੱਜ ਮੈਂ ਜਸ਼ਨੇ ਦੇ ਬੂਟ ਧੋਤੇ ਭਾਈ, ਰੇਤਾ ਪਾ ਲੈਂਦਾ ਵਿੱਚ, ਕਿੱਡੇ ਸੋਹਣੇ ਨਿਕਲੇ। ਭਾਈ ਕੋਟ ਪਾਲਾ, ਘੁੱਕਦਾ ਹੀ ਫਿਰਦਾ, ਮੈਂ ਵੀ ਆਈ ਘੁੱਕੂ ਨਾਲ ਹੀ।
ਕੌਣ ਹੈ? ਕੌਣ ਨੇ?
ਫੋਨ ਤੇਰਾ ਤੇ ਜੇ ਬੈਟਰੀ ਲੋ ਹੋ ਗਈ ਇਹਦੀ। ਚੱਲ ਫਿਰ ਚਾਰਜ ਲਾ ਦੀ, ਕਿੰਨਾ ਚਿਰ ਦੇਖੇਗਾ?
ਆਈ ਕੋਈ ਪੰਜ ਛੇ ਘੰਟੇ।
ਪੰਜ ਛੇ ਘੰਟੇ, ਇੰਨਾ ਚਿਰ ਤਾਂ ਚੱਲਣਾ ਹੀ ਨਹੀਂ, ਬੈਟਰੀ ਪੰਜਾਹ ਪਰਸੈਂਟ ਰਹੇਗੀ।
ਦੋ ਘੰਟੇ, ਇੱਕ ਇੱਕ ਘੰਟਾ।
ਚੱਲ ਜਦੋਂ ਮੈਂ ਬੋਲ ਮਾਰੂੰ ਫਿਰ ਬਾਹਰ ਆਉਣਾ ਪਊ ਵੀਡੀਓ ਬਣਾਉਣ ਵਾਸਤੇ।
ਕਿਉਂ? ਠੀਕ ਹੈ।
ਕੋਟ ਪਾ ਕੇ ਬਹਿ ਜਾ ਕੇ ਨਾ।
ਲੈ।
ਬੱਦਲਵਾਈ ਦੇਖ ਜੱਸੂ, ਆਹ ਤਾਂ ਹਜੇ ਕੁਛ ਨਹੀਂ, ਉਧਰ ਮਗਰ ਦੇਖ
ਹੂੰ, ਚੰਦ ਸਾਫ਼ ਦਿੰਦਾ ਨਾ।
ਨਾ,
ਹੂੰ।
ਪੁੱਛਾਂ ਮਾਰਦੀ ਆ। ਲੋ ਜੀ, ਪਸ਼ੂਆਂ ਦਾ ਨਾ ਅੰਦਰ ਬੰਨਣੇ ਕਰਕੇ ਉੱਤੇ ਬਹਿ ਜਾਂਦੇ ਆ ਗੋਹੇ ਦੇ, ਬੁਰਾ ਹਾਲ ਹੋ ਗਿਆ।
ਨਾ ਮਾਰ ਪੁੱਛਾਂ। ਤੇ ਦਵਾਈ ਛਿੜਕੀ ਸੀ ਜਿਹੜੀ ਜਸ਼ਨ ਦੇ ਡੈਡੀ ਨੇ, ਸਾਰੇ ਚਿੱਚੜ ਮਾਰਤੇ, ਇੱਕ ਵੀ ਚਿੱਚੜ ਨਹੀਂ ਹੁਣ ਰਿਹਾ ਪਸ਼ੂਆਂ ਦੀ। ਅੱਧੀ ਪਾ ਲਈ ਸੀ, ਅੱਧੀ ਰੱਖ ਲਈ। ਮੰਮੀ ਵਾਲਾ ਨਹੀਂ ਲੱਗਦਾ ਤੈਨੂੰ?
ਹਾਂ,
ਹੈ ਮੰਮੀ ਚੁੰਨੀ 'ਚ ਫਿਰਦੇ ਆ। ਮੰਮੀ ਦਿਖਾ ਅੱਧਾ ਕਰ।
ਬੀਬੀ ਸਪੀਟੀ ਵਾਲੀ ਖਿੱਚੀ ਜਾਂਦੀ ਹੈ। ਪਿੰਕ ਦੁੱਧ ਹੈ, ਪਿੰਕ ਦੁੱਧ ਹੈ।
ਹਵਾ ਖੜ ਗਈ ਹੁਣ ਤਾਂ ਹੈ ਨਹੀਂ।
ਪਿੰਕ ਹੈ ਕਿ ਚਿੱਟਾ ਹੈ?
ਹੈਗਾ ਫਰਕ ਆ ਹਜੇ।
ਚਿੱਟਾ ਹੈ ਨਹੀਂ।
ਨਾ, ਹਜੇ ਤਾਂ ਜਰਾ ਗੁਲਾਬੀ ਹੈ।
ਇਹਨੂੰ ਦਵਾਈ ਦਿੱਤੀ ਸੀਗੀ ਜੀ ਦੇਸੀ ਗਾਂ ਨੂੰ, ਤੇ ਉਹ ਵੀ ਨਾ ਜਦੋਂ ਉਹਦਾ ਸੁੱਕੀ ਸੀਗੀ ਵੀ ਬਰਾਊਨ ਜਿਹੇ ਕਲਰ ਦੀ, ਤੇ ਜਦੋਂ ਖਾਧੀ ਗਾਂ ਨੇ ਤੇ ਪਿੰਕ ਪਿੰਕ ਹੋ ਗਏ ਸਾਰੇ ਗਾਂ ਦੇ ਬੁੱਲ ਵੀ ਜਦੋਂ ਖਾਧੀ ਮੂੰਹ, ਤੇ ਬਾਥਰੂਮ ਵੀ ਕਰਦੀ ਹੈ ਪਿੰਕ, ਤੇ ਦੁੱਧ ਵੀ ਪਿੰਕ ਕਲਰ ਜਿਹਾ ਆਉਂਦਾ ਵਿੱਚੋਂ ਉਵੇਂ ਦੁੱਧ ਦੇ ਚਿੱਟਾ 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 ਦੁੱਧ ਹੁੰਦਾ ਅੱਗੇ ਤਾਂ।
ਲੈਣਾ ਹਜੇ ਵੀ ਉਹ ਵੀ ਹੈ ਜੱਸੂ, ਹਜੇ ਬਦਲਿਆ ਨਹੀਂ।
ਹਾਂ, ਹਜੇ ਵੀ ਗਿਆ ਨਹੀਂ। ਕਿੰਨੇ ਕਿੰਨੇ ਦਿਨ ਹੋ ਗਏ? ਚਾਰ ਦਿਨ ਹੋ ਗਏ ਅੱਜ।
ਹਾਂ, ਅੱਜ ਪੰਜਵਾਂ ਦਿਨ, ਪੰਜਵਾਂ ਅੱਜ।
ਰੋਜ਼ ਖਵਾਉਣੇ ਆ।
ਨਾ ਨਾ, ਇੱਕ ਦਿਨ ਹੀ ਖਵਾਈ ਸੀ, ਉਦੋਂ ਹੀ ਖਵਾਉਣੀ ਸੀ ਦਵਾਈ, ਉਹ ਟੀਕਾ ਭਰਾ ਕੇ ਉਹਦੇ।
ਬਸ ਹੁਣ ਸਹੀ ਹੈ।
ਬੁੱਧੀ ਥੋੜਾ
ਸਹੀ ਦਾ ਤਾਂ ਹਜੇ ਮਹੀਨੇ ਪਤਾ ਲੱਗੂਗਾ, ਵੀਹ ਬਾਈ ਦਿਨਾਂ ਦਾ। ਲਓ ਜੀ, ਆਪਾਂ ਲੱਗ ਗਏ ਰੋਟੀਆਂ, ਦੁੱਧ ਬਾਹਰ ਦਿੱਤਾ ਸਾਂਭ ਤੇ ਪੀਣ ਵਾਲਾ ਜੱਗ 'ਚ ਪਾ ਕੇ ਰੱਖਤਾ। ਬਾਬਾ ਹਰੈ ਰਸ ਕਰਦਾ ਹੁਣ। ਆਪਾਂ ਰੋਟੀ ਪਕਾਈ ਜਾਂਦੇ।
ਇੰਨੀ ਲੇਟ?
ਫਤਿਹ ਕਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜ ਗਿਆ। ਨਹੀਂ ਲੱਗਿਆ ਸੀ,
ਹੂੰ।
ਉਹ ਨਹੀਂ ਲੱਗਿਆ ਸੀ ਬਾਹਰ।
ਹੁਣੀ ਲੱਗਿਆ ਸੀ, ਹੁਣੀ ਫਤਿਹ ਕਰ ਗਿਆ ਇਹ।
ਤੜਕੇ ਵੀ ਚੜੀ ਲੱਗਦਾ।
ਹੂੰ
ਪਹਿਲਾਂ ਤਾਂ ਤਵਾ ਹੀ ਲੱਗਿਆ ਹੁੰਦਾ।
ਹੂੰ।
ਚਾਰ ਵਜੇ ਬੋਲ ਕੇ ਟਾਈਮ ਤਵਾ ਲਾ ਦਿੰਦੇ।
ਰਿਕਾਰਡ ਕੀਤਾ ਹੁੰਦਾ ਜਿਹੜਾ।
ਹੂੰ।
ਲਓ ਜੀ, ਸਾਰੇ ਫਿਰ ਅਸੀਂ ਨਾ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾ ਲਾਂਗੇ। ਜਸ਼ਨ ਤਾਂ ਆਪਣਾ ਕਾੜੀਆਂ ਕਰਕੇ ਖਾਂਦਾ, ਸਾਰੇ ਹੀ ਖਾਂਦੇ ਕਾੜੀਆਂ ਕਰਕੇ, ਮੰਮੀ ਨੂੰ ਛੱਡ ਕੇ। ਤੇ ਕੜ ਪਾਪੜ ਜੇ ਬਣ ਜਾਂਦੇ ਥੱਲੋਂ ਹੀ, ਤਾਂ ਬੜੀ ਸਵਾਦ ਲੱਗਦੀ।
ਹੂੰ।
ਹੂੰ।
ਕੱਲ ਦੋ ਤਿੰਨ ਰੋਟੀਆਂ ਦੇ ਬਣੇ, ਬਾਅਦ ਚ ਬਣਨੋਂ ਹੀ ਹਟ ਗਿਆ।
ਫਿਰ ਹੌਲੀ ਹੌਲੀ ਅੱਗ ਘਟ ਜਾਂਦੀ ਹੈ।
ਤਾਂ ਸਿਆਲ ਚ ਅੱਗ ਬਸ ਐਂ ਦੇ ਲਿਆ ਕਰੂ।
ਹੂੰ।
ਠੰਡਾ ਹੁੰਦੀ।
ਉਹ ਤਾਂ ਪਤਾ ਨਹੀਂ ਆ ਰਿਹਾ ਪਾਲਾ ਕਿ ਪੋਹ ਨਾ ਪਾਲਾ ਨਾ ਕੋ ਪਾਲਾ ਬਾਦ
ਹੂੰ
ਬਾਦਾ ਹੀ ਵਾਲਾ ਹੁੰਦਾ।
ਹਵਾ ਦਾ ਹੀ ਪਾਲਾ। ਅੱਜ ਕਿੰਨੀ ਹਵਾ ਚੱਲੀ, ਹੁਣ ਜਾ ਕੇ ਠੱਲਾ ਪਿਆ ਹਵਾ।
ਹੋਰ
ਚੱਲੀ ਚੱਲ ਪਈ।
ਅੱਜ ਤਾਂ ਹੈ ਹੀ ਨਹੀਂ ਸੀ ਐ ਵੀ ਅੱਜ ਧੁੱਪ ਹੈਗੀ ਆ ਤਗੜੀ।
ਚੱਲ ਪਈ।
ਹਵਾ ਨਹੀਂ ਇਹ, ਇਹ ਤਾਂ ਧੂਏ ਨਾਲ ਹਲਦੀ ਹੈ ਤੇਰੀ।
ਯਾਰ
ਇਹਦਾ ਵੀ ਬਸ ਇੱਕ ਅੱਧਾ ਦਿਨ ਹੀ ਆ।
ਹਾਂ,
ਹੋਰ ਧੁੰਦਾਂ ਪੈਣ ਲੱਗ ਗਈਆਂ ਪੁੱਤ, ਤੰਗ ਕਰੂਗੀ ਫਿਰ ਇਹ।
ਫਿਰ ਇੱਧਰ ਨਾਲ ਤਾਂ ਪਾਣੀ ਡਿੱਗਾ ਕਰੂਗਾ, ਨਾਲੇ ਪੱਤੇ ਡਿੱਗਦੇ ਆ।
ਹੋਰ ਤਰੱਪ ਤਰੱਪ ਕਰਿਆ ਕਰੂਗੀ।
ਤੇ ਚੁੱਲ੍ਹੇ ਦੇ ਉੱਤੇ ਆ ਗਈ।
ਸਾਰੀ ਵੱਢਤੀ ਸੀ ਫੇਰ ਵੀ ਕਿੱਡੀ ਹੋ ਗਈ।
ਆਈ ਫਿਰ ਉਹਦੀ ਹੈ
ਇੱਕ ਟਾਹਲੀ ਹੋਈ ਖੜੀ ਹੈ।
ਇੱਥੇ।
ਹੋਰ ਇੱਧਰ ਨਾਲ ਵੇਖਾਂ ਕਿੱਡੀ ਇੱਥੋਂ ਨਹੀਂ ਹੋਊਗੀ।
ਐਤਕੀ ਜੇ ਆਪਣੀ ਬੇਰੀ ਜਿਹੜੀ ਉਹ ਬਾਹਰਲੇ ਪਾਸੇ ਇੰਨਾ ਬੇਰ ਹੈ ਤੇ ਬੇਰ ਐਤਕੀ ਕਾਣੇ ਹੈ ਨਹੀਂ, ਬੇਰ ਬਹੁਤ ਸਵਾਦ
ਤੇ ਲੈਂਦੇ ਹੈ ਨਹੀਂ।
ਹੈ।
ਹਜੇ ਸੀਜ਼ਨ ਆਇਆ ਨਹੀਂ ਕਿੰਨਾ।
ਹਜੇ ਕਿੱਥੇ ਕਣਕ ਵਾਹਵਾ ਛੱਲੀਆਂ ਤੇ ਹੋ ਜਾਂਦੀ ਹੈ ਜਦੋਂ ਬੇਰ ਆਉਂਦੇ ਹੁੰਦੇ ਆ।
ਕਰੀਆਂ ਦੇ ਵਿੱਚ ਉਹਦੇ ਤਾਂ ਦੇਸੀ ਦੇ ਤਾਂ
ਕਿਰੀ ਜਾਂਦਾ ਇੱਕ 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 ਅੱਧਾ ਕਿਰਦਾ ਡਿੱਗ ਪੈਂਦਾ, ਜਿਹੜਾ ਤਾਂ ਕੋਈ ਗਿਰਿਆ ਪਿਆ ਤੋਤਿਆਂ ਨੇ ਖਾ ਰੱਖਿਆ।
ਪੇਂਦੂ ਫੇਰ ਵੀ ਬਹੁਤ ਲੱਗਿਆ ਐਤਕੀ।
ਲੱਗੇ ਤਾਂ ਬਹੁਤ ਪਏ ਆ, ਜੇ ਸਾਰੇ ਗਿਰ ਜਾਣ।
ਹਜੇ ਪੋਹ ਮਾਘ ਫੱਗਣ ਚ ਹੀ ਕਰਨਗੇ, ਹਜੇ ਦੋ ਮਹੀਨੇ ਪਏ ਆ।
ਹਾਂ। ਲਓ ਜੀ, ਕੰਮ ਧੰਦਾ ਨਿਬੇੜ ਲਿਆ ਸਾਰਾ ਤੇ ਜਸ਼ਨ ਦੇ ਡੈਡੀ ਪਸ਼ੂ ਬੰਨੀ ਜਾਂਦੇ, ਮੰਮੀ ਪਾਈ ਜਾਂਦੇ ਤੂੜੀ, ਤੇ ਬਸ ਮੇਰੇ ਭਾਂਡੇ ਰਹਿ ਗਏ ਚੱਕਣ ਵਾਲੇ। ਮੈਂ ਕਿਹਾ ਚੱਲ ਰੋਟੀ ਪਾਣੀ ਛਕ ਲਿਆ ਆਪਾਂ ਤੇ ਮੈਂ ਕਿਹਾ ਵੀਡੀਓ ਦਾ ਕਰ ਦਈਏ ਐਂਡ। ਪਹਿਲਾਂ ਵੀਡੀਓ ਐਂਡ ਹੋਇਆ ਨਹੀਂ ਉਦੋਂ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ। ਜੱਸਾ ਆਪਣਾ ਉਹ ਬੈਠਾ। ਜੱਸੇ ਝਾਕ ਇੱਧਰ। ਜੱਸੇ ਨੂੰ ਆਪਣੇ ਨੂੰ ਉਹਦੇ ਵਾਲਾ ਲਾਈਵ ਵਧੀਆ ਲੱਗਿਆ, ਕਹਿੰਦਾ ਮੰਮੀ ਲਾਈਵ ਹੋ ਜੀਏ ਅੱਜ ਵੀ। ਤੇ ਮੈਂ ਕਿਹਾ ਨਹੀਂ ਪੁੱਤ, ਠੰਡ ਹੁੰਦੀ ਆ ਅੰਦਰ ਆਪਣੇ ਕਮਰੇ 'ਚ ਇੰਨੀ ਰੇਂਜ ਹੀ ਨਹੀਂ ਆਉਂਦੀ, ਉੱਥੇ ਨਾ ਨੈਟਵਰਕ ਆ ਜਾਂਦਾ ਫੇਰ ਉੱਡ ਜਾਂਦਾ ਆ ਜਾਂਦਾ, ਤੇ ਇੱਥੇ ਬਾਹਰ ਮੈਂ ਕਿਹਾ ਠੰਡ ਆ ਹਨਾ। ਤੇ ਤੇ ਸੁੱਕੀ ਠੰਡ ਜੀ ਆਹ ਹੁੰਦੀ ਹੈ ਨਾ ਜਿਹੜੀ ਜਾਂ ਤਾਂ ਆਦੇ ਹੁੰਦੇ ਠੰਡ ਆਉਂਦੀ ਬਿਮਾਰ ਕਰਦੀ ਹੈ ਜਾਂ ਜਾਂਦੀ।
ਅੱਜ ਹੋਵਾਂਗੇ।
ਤੇ ਬਸ ਆਪਦੀ ਬਚਤ ਹੀ ਰੱਖੋ ਜੀ ਸਾਰੇ ਜਣੇ, ਤੇ ਆਪਦੇ ਗਰਮ ਸੂਟ ਸ਼ਾਲ ਕੋਟੀਆਂ ਪਾ ਕੇ ਰੱਖੋ। ਤੇ ਬਾਕੀ ਮੇਰੀਆਂ ਭੈਣਾਂ ਟਾਈਮ ਨਾਲ ਕੰਮ ਕਰਕੇ ਟਾਈਮ ਨਾਲ ਵੜ ਜਿਆ ਕਰੋ ਬਿਸਤਰਿਆਂ 'ਚ। ਤੇ ਠੰਡ ਬਹੁਤ ਜ਼ਿਆਦੇ ਆ, ਤੇ ਇੱਕਦਮ ਜੀ ਠੰਡ ਹੋ ਗਈ, ਹਵਾ ਜੀ ਦੀ ਠੰਡ ਹੋ ਗਈ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ ਆ ਪਲੀਜ਼ ਉਹ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਪੂਰਾ ਵਾਚ ਕਰਿਆ ਕਰੋ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।